ਵੀਰ ਜੀ, ਅੱਜ ਅਹੂਜਾ ਸਾਹਿਬ ਦਾ ਆਖਰੀ ਅਰਦਾਸ ਹੋ ਰਹੀ ਹੈ। ਹਾਂਜੀ। ਇਸ ਮੌਕੇ ਤੇ ਤੁਹਾਡੇ ਨਾਲ ਤਾਂ ਗਹਿਰੇ ਸੰਬੰਧ ਨੇ, ਕਿਉਂਕਿ ਗੁਰੂ ਦਾ ਤੇ ਚੇਲੇ ਦਾ ਰਿਸ਼ਤਾ ਤਾਂ ਪਿਓ ਵਰਗਾ ਹੀ ਹੁੰਦਾ। ਜੀ। ਤੇ ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਮੌਕੇ ਕਹਿਣ ਵਾਲੀ ਤਾਂ ਗੱਲ, ਸ਼ਬਦਾਂ ਦਾ ਤਾਂ ਹਰ ਸ਼ਬਦ ਬੌਣਾ ਪੈ ਜਾਂਦਾ, ਜਿੱਡੀ ਉਹ ਸ਼ਖਸੀਅਤ ਸਨ। ਮੈਂ ਬੇਟੇ ਨੂੰ ਇਹੀ ਕਹਿ ਰਿਹਾ ਸੀ, ਮੈਂ ਕਿਹਾ ਵੇਖੋ, ਇੱਕ ਕੈਸੇ ਕੈਸੇ ਖੁਸ਼ੀ ਦੇ ਮੰਜ਼ਰ ਵੀ ਹੁੰਦੇ ਆ, ਲੇਕਿਨ ਅੱਜ ਇਹ ਵੀ ਮੁਕਾਮ ਹੈ। ਮੈਂ ਇਹ ਕਹਿ ਰਿਹਾ ਕਿ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ, ਕੈਸੇ ਕੈਸੇ ਲੋਕ, ਕੈਸੀਆਂ ਕੈਸੀਆਂ ਹਸਤੀਆਂ। ਤੇ ਪੰਜਾਬੀ ਸੰਗੀਤ ਲਈ ਇਹ ਬਹੁਤ ਵੱਡਾ ਇੱਕ ਘਾਟਾ ਆ, ਖਲਾ ਆ। ਤੇ ਮੈਂ ਤਾਂ ਉਸ ਦਿਨ ਵੀ ਅਰਜ਼ ਕੀਤੀ ਸੀ ਕਿ ਪੰਜਾਬੀ ਸੰਗੀਤ ਦਾ ਸੂਰਜ ਅਸਤ ਹੋ ਗਿਆ, ਸੂਰਜ ਗਰੂਬ ਹੋ ਗਿਆ। ਬਹੁਤ ਅਫਸੋਸ।
ਵੀਰ ਜੀ, ਅੱਜ ਅਹੂਜਾ ਸਾਹਿਬ ਦਾ ਆਖਰੀ ਅਰਦਾਸ ਹੋ ਰਹੀ ਹੈ। ਹਾਂਜੀ। ਇਸ ਮੌਕੇ ਤੇ ਤੁਹਾਡੇ ਨਾਲ ਤਾਂ ਗਹਿਰੇ ਸੰਬੰਧ ਨੇ, ਕਿਉਂਕਿ ਗੁਰੂ ਦਾ ਤੇ ਚੇਲੇ ਦਾ ਰਿਸ਼ਤਾ ਤਾਂ ਪਿਓ ਵਰਗਾ ਹੀ ਹੁੰਦਾ। ਜੀ। ਤੇ ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਮੌਕੇ ਕਹਿਣ ਵਾਲੀ ਤਾਂ ਗੱਲ, ਸ਼ਬਦਾਂ ਦਾ ਤਾਂ ਹਰ ਸ਼ਬਦ ਬੌਣਾ ਪੈ ਜਾਂਦਾ, ਜਿੱਡੀ ਉਹ ਸ਼ਖਸੀਅਤ ਸਨ। ਮੈਂ ਬੇਟੇ ਨੂੰ ਇਹੀ ਕਹਿ ਰਿਹਾ ਸੀ, ਮੈਂ ਕਿਹਾ ਵੇਖੋ, ਇੱਕ ਕੈਸੇ ਕੈਸੇ ਖੁਸ਼ੀ ਦੇ ਮੰਜ਼ਰ ਵੀ ਹੁੰਦੇ ਆ, ਲੇਕਿਨ ਅੱਜ ਇਹ ਵੀ ਮੁਕਾਮ ਹੈ। ਮੈਂ ਇਹ ਕਹਿ ਰਿਹਾ ਕਿ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ, ਕੈਸੇ ਕੈਸੇ ਲੋਕ, ਕੈਸੀਆਂ ਕੈਸੀਆਂ ਹਸਤੀਆਂ। ਤੇ ਪੰਜਾਬੀ ਸੰਗੀਤ ਲਈ ਇਹ ਬਹੁਤ ਵੱਡਾ ਇੱਕ ਘਾਟਾ ਆ, ਖਲਾ ਆ। ਤੇ ਮੈਂ ਤਾਂ ਉਸ ਦਿਨ ਵੀ ਅਰਜ਼ ਕੀਤੀ ਸੀ ਕਿ ਪੰਜਾਬੀ ਸੰਗੀਤ ਦਾ ਸੂਰਜ ਅਸਤ ਹੋ ਗਿਆ, ਸੂਰਜ ਗਰੂਬ ਹੋ ਗਿਆ। ਬਹੁਤ ਅਫਸੋਸ।
ਵੀਰ ਜੀ, ਅੱਜ ਅਹੂਜਾ ਸਾਹਿਬ ਦਾ ਆਖਰੀ ਅਰਦਾਸ ਹੋ ਰਹੀ ਹੈ। ਹਾਂਜੀ। ਇਸ ਮੌਕੇ ਤੇ ਤੁਹਾਡੇ ਨਾਲ ਤਾਂ ਗਹਿਰੇ ਸੰਬੰਧ ਨੇ, ਕਿਉਂਕਿ ਗੁਰੂ ਦਾ ਤੇ ਚੇਲੇ ਦਾ ਰਿਸ਼ਤਾ ਤਾਂ ਪਿਓ ਵਰਗਾ ਹੀ ਹੁੰਦਾ। ਜੀ। ਤੇ ਇਸ ਮੌਕੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਮੌਕੇ ਕਹਿਣ ਵਾਲੀ ਤਾਂ ਗੱਲ, ਸ਼ਬਦਾਂ ਦਾ ਤਾਂ ਹਰ ਸ਼ਬਦ ਬੌਣਾ ਪੈ ਜਾਂਦਾ, ਜਿੱਡੀ ਉਹ ਸ਼ਖਸੀਅਤ ਸਨ। ਮੈਂ ਬੇਟੇ ਨੂੰ ਇਹੀ ਕਹਿ ਰਿਹਾ ਸੀ, ਮੈਂ ਕਿਹਾ ਵੇਖੋ, ਇੱਕ ਕੈਸੇ ਕੈਸੇ ਖੁਸ਼ੀ ਦੇ ਮੰਜ਼ਰ ਵੀ ਹੁੰਦੇ ਆ, ਲੇਕਿਨ ਅੱਜ ਇਹ ਵੀ ਮੁਕਾਮ ਹੈ। ਮੈਂ ਇਹ ਕਹਿ ਰਿਹਾ ਕਿ ਜ਼ਮੀਂ ਖਾ ਗਈ ਆਸਮਾਂ ਕੈਸੇ ਕੈਸੇ, ਕੈਸੇ ਕੈਸੇ ਲੋਕ, ਕੈਸੀਆਂ ਕੈਸੀਆਂ ਹਸਤੀਆਂ। ਤੇ ਪੰਜਾਬੀ ਸੰਗੀਤ ਲਈ ਇਹ ਬਹੁਤ ਵੱਡਾ ਇੱਕ ਘਾਟਾ ਆ, ਖਲਾ ਆ। ਤੇ ਮੈਂ ਤਾਂ ਉਸ ਦਿਨ ਵੀ ਅਰਜ਼ ਕੀਤੀ ਸੀ ਕਿ ਪੰਜਾਬੀ ਸੰਗੀਤ ਦਾ ਸੂਰਜ ਅਸਤ ਹੋ ਗਿਆ, ਸੂਰਜ ਗਰੂਬ ਹੋ ਗਿਆ। ਬਹੁਤ ਅਫਸੋਸ।